ਇਹ ਮੁੰਡੇ ਹੁੱਲੜਬਾਜ਼ ਟਰੈਕਟਰਾਂ ਨੂੰ ਆਰਨ ਜਾਂ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਂਦੇ ਆ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਵਾ, ਕਿਉਂ ਇਹ ਵਿਰਸਾ ਵਾ ਨਾਮ ਬਾਣੀ ਜਪਣ ਦਾ। ਬਾਜ਼ਾਰਾਂ ਦੇ ਚਾਰ ਚੁਫੇਰੇ ਨਾਕੇ ਲਾਏ ਆ, ਇਹ ਅੰਦਰ ਕਿਵੇਂ ਐਂਟਰ ਹੋ ਸਕਦੇ ਆ? ਪਤਾ ਨਹੀਂ ਇਹ ਕਿੱਥੋਂ ਅਲਾਮਤ ਆ ਗਈ ਆ ਜਿਹੜੀ ਇਹ ਨਸ਼ੇ ਦੀ ਆ। ਪਤਾ ਵੀ ਹੈਗਾ ਵਾ ਟੀਕੇ ਲਾ ਲਾ ਕੇ ਬਹੁਤ ਨੌਜਵਾਨ ਚੜ੍ਹਾਈ ਕਰ ਗਏ ਆ। ਇੱਥੇ ਵੀ ਆਪਾਂ ਦਸਾਂ ਨੌਵਾਂ ਦੀ ਕਿਰਤ ਕਰੀਏ, ਕੋਈ ਭੁੱਖੇ ਨਹੀਂ ਮਰਦੇ। ਵੱਡ ਵਡੇਰਿਆਂ ਇੱਥੇ ਹੀ ਸਭ ਕੁਝ ਉਹਦੇ ਪਾਏ ਆ।
ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੇ ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇ ਵੱਲੋਂ ਬਟਾਲਾ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ। ਸਾਡੇ ਨਾਲ ਤਰਨਾ ਦਲ ਤੋਂ ਬਾਬਾ ਬਲਵਿੰਦਰ ਸਿੰਘ ਨੇ ਗੱਲਬਾਤ ਕਰ ਲੈਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਖੁਸ਼ੀ ਦਾ ਦਿਨ ਹੈ, ਸ਼ੁਕਰਾਨੇ ਦਾ ਦਿਨ ਹੈ ਔਰ ਇਸੇ ਸਬੰਧ ਦੇ ਵਿੱਚ ਮਾਤਾ ਸੁਲੱਖਣੀ ਦੇ ਪੇਕਾ ਘਰ ਤੋਂ ਨਗਰ ਕੀਰਤਨ ਰਵਾਨਾ ਹੋ ਕੇ ਬਟਾਲੇ ਸ਼ਹਿਰ ਦੀ ਪਰਿਕਰਮਾ ਕਰੇਗਾ। ਕਿਵੇਂ ਦੇਖਦੇ ਹੋ ਅੱਜ ਦੇ ਸਮੁੱਚੇ ਰੂਪ ਦੇ ਵਿੱਚ ਸੰਗਤ ਦੇ ਦ੍ਰਿਸ਼ ਨੂੰ ਜਾਂ ਇਤਿਹਾਸਕ ਦਿਹਾੜੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਦੇਸ਼ ਵਿਦੇਸ਼ 'ਚ ਵਸ ਰਹੇ ਗੁਰੂ ਨਾਨਕ ਨਾਮ ਲੇਵਾ ਅੱਜ ਵਿਦੇਸ਼ਾਂ ਦੇ ਵਿੱਚ ਬੈਠੇ, ਘਰਾਂ 'ਚ ਬੈਠੇ, ਟੀਵੀਆਂ ਰਾਹੀਂ, ਤੁਹਾਡੇ ਮਾਧਿਅਮਾਂ ਰਾਹੀਂ ਸਮੁੱਚੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ, ਮਾਤਾ ਜੀ ਦੇ ਵਿਆਹ ਪੁਰਬ ਨੂੰ ਮੁਬਾਰਕਾਂ ਦਿੰਦੇ ਹੋਏ ਤਰਨਾ ਦਲ ਮਹਿਤਾ ਚੌਂਕ ਦੀਆਂ ਫੌਜਾਂ ਇਸ ਆਏ ਸਾਲ ਹਰ ਸਾਲ ਗੁਰੂ ਨਾਨਕ ਪਾਤਸ਼ਾਹ ਦੇ ਜੋ ਕੰਧ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੁੰਦਾ ਵਾ, ਸ਼ਹਿਰ ਦੇ ਗਲੀਆਂ ਬਾਜ਼ਾਰਾਂ ਚੋਂ ਦੀ ਹੁੰਦਾ ਹੋਇਆ ਸਮਾਪਤੀ ਰਾਤ ਤਕਰੀਬਨ ਕੱਲ੍ਹ ਸੁਲਤਾਨਪੁਰ ਲੋਧੀ ਤੋਂ ਜਦੋਂ ਨਗਰ ਕੀਰਤਨ ਤੁਰਿਆ ਵਾ, ਪਿੰਡਾਂ ਸ਼ਹਿਰਾਂ ਕਸਬਿਆਂ ਥਾਣੀ ਵਿਚਰਦੇ ਹੋਏ ਸਵੇਰੇ ਅੰਮ੍ਰਿਤ ਵੇਲੇ ਕੰਧ ਸਾਹਿਬ ਵਿਖੇ ਸਮਾਪਤੀ ਹੋਈ ਆ। ਤੇ ਹੁਣ ਸਵੇਰੇ ਸੁਬਾਹ ਹੀ ਤਿਆਰੀਆਂ ਕਰਦਿਆਂ ਤੇ ਨਗਰ ਕੀਰਤਨ ਦੀ ਤਿਆਰੀ ਹੋ ਗਈ ਆ, ਤੁਰ ਪਏ ਆ। ਤੇ ਜਿੱਥੇ ਇੰਨੇ ਉਤਸ਼ਾਹ ਨਾਲ ਤਰ੍ਹਾਂ ਤਰ੍ਹਾਂ ਦੇ ਪਕਵਾਨ ਲੰਗਰ ਲਾ ਕੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ 'ਤੇ ਪਦਾਰਥ ਛਕਣ ਛਕਾਉਣ ਲਈ, ਤੇ ਉੱਥੇ ਬੇਨਤੀ ਕਰਦੇ ਹਾਂ ਤਰਨਾ ਦਲ ਮਹਿਤਾ ਚੌਂਕ ਵਾਲੀਆਂ ਫੌਜਾਂ ਵੱਲੋਂ ਵੀ ਜਿਨ੍ਹਾਂ ਅੱਜ ਤੱਕ ਕੇਸ ਨਹੀਂ ਰੱਖੇ ਉਹ ਕੇਸ ਰੱਖਣ, ਤੇ ਜਿਨ੍ਹਾਂ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ ਕੇਸ ਰੱਖ ਕੇ ਤਿਆਰ ਬਰ ਤਿਆਰ ਹੋ ਕੇ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣਨ।
ਬਾਬਾ ਜੀ, ਜਿਵੇਂ ਤੁਸੀਂ ਸਿਧਾਂਤ ਦੀ ਗੱਲ ਕੀਤੀ ਹੈ ਕਿ ਕੇਸ ਰੱਖਣ ਦੀ ਜ਼ਰੂਰਤ ਹੈ, ਖੰਡੇ ਬਾਟੇ ਦੀ ਪਹੁਲ ਲੈਣ ਦੀ ਲੋੜ ਹੈ, ਜਦੋਂ ਵੀ ਇਤਿਹਾਸਕ ਦਿਹਾੜੇ ਆਉਂਦੇ ਆ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਦਿਨ ਤਾਂ ਮਨਾ ਲੈਂਦੇ ਹਾਂ, ਪਰ ਉਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਇੱਕ ਗਿਫਟ ਦੇ ਰੂਪ ਦੇ ਵਿੱਚ ਸਿਧਾਂਤ ਬਖਸ਼ਿਆ ਜਾਂ ਹੋਰ ਚੀਜ਼ਾਂ ਬਖਸ਼ੀਆਂ, ਉਹਨਾਂ ਦੇ ਨਾਲ ਅਸੀਂ ਜੁੜ ਨਹੀਂ ਪਾਉਂਦੇ। ਘਾਟ ਕਿੱਥੇ ਰਹਿ ਜਾਂਦੀ ਹੈ ਕਿ ਜਾਂ ਪ੍ਰਚਾਰ ਨਹੀਂ ਹੋ ਪਾਉਂਦਾ ਆ ਜਾਂ ਅਸੀਂ ਦੱਸ ਨਹੀਂ ਪਾਉਂਦੇ ਉਹਨਾਂ ਚੀਜ਼ਾਂ ਨੂੰ?
ਜਿਹੜੀ ਪ੍ਰਚਾਰ ਦੀ ਗੱਲ ਆ, ਜਿੰਨੀਆਂ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜੋ ਪੁਰਾਤਨ ਬਾਬਾ ਦੀਪ ਸਿੰਘ ਤੋਂ ਲੈ ਲਓ, ਬਾਬਾ ਬੁੱਢਾ ਸਾਹਿਬ ਤੋਂ ਲੈ ਲਓ, ਛੇਵੀਂ ਪਾਤਸ਼ਾਹੀ ਤੋਂ ਬਾਬਾ ਬੁੱਢਾ ਸਾਹਿਬ ਜੀ ਤਿਲਕ ਲਾਇਆ, ਉਹਨਾਂ ਨੇ ਪਹਿਲੀ ਪਾਤਸ਼ਾਹੀ ਦੇ ਨਾਲ ਸੰਗਤ ਕੀਤੀ ਆ। ਤੇ ਪ੍ਰਚਾਰ ਪ੍ਰਸਾਰ ਦਿਨ ਬ ਦਿਨ ਹੁੰਦਾ ਜਾ ਰਿਹਾ ਵਾ, ਪਰ ਕੋ ਕੁਦਰਤ ਦੀ ਕੁਮਾਰ ਆ, ਜਿਨ੍ਹਾਂ ਲੋਕਾਂ ਨੂੰ ਜਿੱਦਾਂ ਮੱਝ ਦੇ ਥਣ ਦੇ ਨਾਲ ਚਿੱਚਰ ਲੱਗਾ ਹੁੰਦਾ, ਉਹਨੂੰ ਅੰਮ੍ਰਿਤ ਰੂਪੀ ਦੁੱਧ ਦੇ ਬਾਰੇ ਨਹੀਂ ਪਤਾ ਹੁੰਦਾ। ਸਭ ਕੁਝ ਦੱਸਣ ਦੇ ਬਾਵਜੂਦ ਵੀ ਨਿਹੰਗ ਸਿੰਘ ਜਿੰਨੇ ਵੀ ਦਲਾਂ ਪੰਥਾਂ ਦੇ ਆ, ਜੋਰ ਮੇਲਿਆਂ 'ਚ ਆ, ਪਿੰਡੋਂ ਪਿੰਡ ਸ਼ਹਿਰੋਂ ਸ਼ਹਿਰ ਵਿਚਰਦੇ, ਪ੍ਰਚਾਰ ਪ੍ਰਸਾਰ ਕਰਦੇ, ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਅੰਮ੍ਰਿਤ ਛਕਾਉਂਦੇ ਆ ਅਨੇਕਾਂ ਪ੍ਰਾਣੀਆਂ ਨੂੰ। ਸਮੁੱਚੇ ਜਿੱਦਾਂ ਬੁੱਢਾ ਦਲ ਬਾਬੇ ਬੁੱਢਾ ਸਾਹਿਬ ਤੋਂ ਤਿਆਰ ਹੋਇਆ ਵਾ ਤੇ ਸੀਨੇ ਪਸੀਨੇ ਚੱਲਦਾ। ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਤੇ ਉੱਥੇ ਹੋਰ ਵੀ ਜਥੇਬੰਦੀਆਂ ਮਤਲਬ ਬੁੱਢੇ ਦਲ ਤੋਂ ਵੱਖ ਹੋ ਕੇ ਚੱਲ ਰਹੀਆਂ ਨੇ। ਤੇ ਤਾਂ
ਇਤਿਹਾਸਕ ਦਿਹਾੜਿਆਂ ਦੇ ਮੌਕੇ ਸ਼ੋਰ ਸ਼ਰਾਬੇ ਹੁੰਦੇ, ਇਸ ਤਰ੍ਹਾਂ ਦੀਆਂ ਚੀਜ਼ਾਂ ਵੱਜਦੀਆਂ, ਲੱਗਦਾ ਕਿ ਇਹਨਾਂ ਚੀਜ਼ਾਂ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਹੈ। ਅੱਗੇ ਤੋਂ ਜਿਹੜੀਆਂ ਜਿਹੜੇ ਦਿਹਾੜਿਆਂ ਦੇ ਉੱਪਰ ਇਸ ਤਰ੍ਹਾਂ ਦਾ ਸ਼ੋਰ ਸ਼ਰਾਬਾ ਹੁੰਦਾ ਨਹੀਂ ਹੋਣਾ ਚਾਹੀਦਾ।
ਜਿਹੜਾ ਇਹ ਮੁੰਡੇ ਹੁੱਲੜਬਾਜ਼ ਟਰੈਕਟਰਾਂ ਨੂੰ ਆਰਨ ਜਾਂ ਮੋਟਰਸਾਈਕਲਾਂ ਦੇ ਪਟਾਕੇ ਮਰਵਾਉਂਦੇ ਆ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਵਾ, ਕਿਉਂ ਇਹ ਵਿਰਸਾ ਵਾ ਨਾਮ ਬਾਣੀ ਜਪਣ ਦਾ, ਤੇ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਸਿਮਰਨ ਕਰਾਂਗੇ, ਆਪਣਾ ਜਿਹੜਾ ਜਨਮ ਆਇਆ ਸਫਲ ਹੈ। ਤੇ ਪ੍ਰਸ਼ਾਸਨ ਦੀ ਵੀ ਇਹ ਢਿੱਲ ਵਾ, ਜਦੋਂ ਬਾਜ਼ਾਰਾਂ ਦੇ ਚਾਰ ਚੁਫੇਰੇ ਨਾਕੇ ਲਾਏ ਆ, ਇਹ ਅੰਦਰ ਕਿਵੇਂ ਐਂਟਰ ਹੋ ਸਕਦੇ ਆ? ਬਾਹਰ ਜੋ ਮਰਜ਼ੀ ਕਰਦੇ ਰਹਿਣ, ਬਾਜ਼ਾਰਾਂ ਦੇ ਅੰਦਰ ਇਹ ਨਹੀਂ ਵੜਨੇ ਚਾਹੀਦੇ। ਪ੍ਰਸ਼ਾਸਨ ਦੀ, ਸਰਕਾਰ ਦੀ ਢਿੱਲ ਹੋਣ ਕਰਕੇ ਇਹ ਜੋ ਆ ਹੁੱਲੜਬਾਜ਼ ਕਰਦੇ ਆ, ਤੇ ਦਿਨ ਬ ਦਿਨ ਨਸ਼ਾ ਵੱਧ ਰਿਹਾ, ਤੇ ਇਸੇ ਕਰਕੇ ਜਥੇਬੰਦੀਆਂ ਵੀ, ਸ਼੍ਰੋਮਣੀ ਕਮੇਟੀ ਦੇ ਵੀ ਬੜੇ ਵੱਡੇ ਉਪਰਾਲੇ ਨੇ, ਅਨੇਕਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਂਦੇ ਆ, ਪਰ ਫਿਰ ਵੀ ਲੋਕ ਰਾਹ ਤੁਰੇ ਜਾਂਦੇ ਆ।
ਰਾਤ ਦੇ ਸਮੇਂ ਦੀਆਂ ਕੁਝ
ਪਤਾ ਨਹੀਂ ਇਹ ਕਿੱਥੋਂ ਅਲਾਮਤ ਆ ਗਈ ਆ ਜਿਹੜੀ ਇਹ ਨਸ਼ੇ ਦੀ ਆ। ਪਤਾ ਵੀ ਹੈਗਾ ਵਾ, ਟੀਕੇ ਲਾ ਲਾ ਕੇ ਬਹੁਤ ਨੌਜਵਾਨ ਚੜ੍ਹਾਈ ਕਰ ਗਏ ਆ, ਤੇ ਕੁਛ ਰਹਿੰਦੇ ਖੁੰਦੇ ਪੈਸਾ ਵੀ ਲੈ ਗਏ ਆ ਤੇ ਵਿਦੇਸ਼ਾਂ 'ਚ ਭੱਜ ਗਏ ਆ, ਕੁੜੀਆਂ ਵੀ ਮੁੰਡੇ ਵੀ ਆਪਣਾ, ਤੇ ਪੰਜਾਬ ਸਾਰਾ ਖਾਲੀ ਹੋਇਆ ਪਿਆ। ਤੇ ਆਪਣੇ ਪ੍ਰਚਾਰ ਪ੍ਰਸਾਰ ਕਰੋ, ਤੇ ਇੱਥੇ ਵੀ ਆਪਾਂ ਦਸਾਂ ਨੌਵਾਂ ਦੀ ਕਿਰਤ ਕਰੀਏ, ਕੋਈ ਭੁੱਖੇ ਨਹੀਂ ਮਰਦੇ। ਵੱਡ ਵਡੇਰਿਆਂ ਇੱਥੇ ਹੀ ਸਭ ਕੁਝ ਉਹਦੇ ਪਾਏ ਆ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਤਿਆਰ ਬਰ ਤਿਆਰ ਰਹੀਏ ਤੇ ਗੁਰੂ ਦੇ ਮਿਸ਼ਨ 'ਚ ਰਹੀਏ ਤੇ ਹਰੇਕ ਦਾ ਸਤਿਕਾਰ ਕਰੀਏ। ਕੋਈ ਵੀ ਕਿਸੇ ਮਜ਼ਹਬ ਦਾ ਹੈਗਾ, ਉਹਦਾ ਸਤਿਕਾਰ ਬਣਦਾ ਵਾ। ਤੁਹਾਨੂੰ ਪਤਾ ਹੀ ਆ ਕਿ ਆਨੰਦਪੁਰ ਆਪਣੇ ਸਾਈ ਮੀਆਂ ਮੀਰ ਨੇ ਵੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਨਾਲ ਲਾ ਕੇ ਚੱਲੇ ਆ, ਹਨਾ। ਜੇ ਇਹ ਗੰਗੂ ਪੰਡਤ ਨੇ ਵਿਰੋਧੀ ਕੰਮ ਕੀਤਾ ਤੇ ਹੋਰ ਵੀ ਪੰਡਤ ਨਾਲ ਲੈ ਕੇ ਤੇ ਗੁਰੂ ਮਹਾਰਾਜ ਨਾਲ ਚੱਲਦੇ ਰਹੇ ਨੇ। ਹਾਂਜੀ।
ਬਿਲਕੁਲ, ਬਾਬਾ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਆ ਤਾਂ ਨਗਰ ਕੀਰਤਨ ਦੀਆਂ ਪੂਰਨ ਤੌਰ ਤੇ ਤਿਆਰੀਆਂ ਨੇ। ਅੱਗੇ ਵੀ ਯਤਨਸ਼ੀਲ ਰਹਾਂਗੇ ਕਿ ਤਮਾਮ ਸਾਰੀ ਜਿਹੜੀ ਗੱਲਬਾਤ ਹੈ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਈਏ। ਧੰਨਵਾਦ।